ਦਸ ਕਿਲੋ।
ਦਸ ਕਿਲੋ ਦੁੱਧ ਤੇ ਇਹਦਾ ਮੁੱਲ ਆਪਾਂ ਕੀ ਕੀਤਾ ਏ?
ਇਹਦਾ ਤੀਹ ਹਜ਼ਾਰ ਰੁਪਏ ਬਾਈ।
ਤੀਹ ਹਜ਼ਾਰ ਰੁਪਈਆ ਹਨਾ।
ਹਾਂ ਬਾਈ।
ਤੇ ਦੁੱਧ ਬਾਈ ਲੈ ਕਹਿੰਦਾ ਮੱਝ ਮੱਝ ਮੈਂ ਕਹਿੰਦਾ ਵੀ ਗਾਂ ਕਾਦੀ ਬਾਈ, ਮੱਝ ਹੀ ਹੈ ਇਹਦਾ ਨਰੀ ਹਨਾ।
ਹੂੰ।
ਤੇ ਕੋਈ ਬੰਦਾ ਥੋੜੀ ਜਿਹੀ ਗੌਰ ਕਰਨ ਵਾਲਾ ਲੈ ਜਾਵੇ ਕਿ ਨਹੀਂ?
ਬਿਲਕੁਲ।
ਬਾਕੀ
ਇਹ ਆਪਾਂ ਦਵਾਂ ਤੀਹ ਹਜ਼ਾਰ ਦੀ ਬਾਈ।
ਤੀਹ ਹਜ਼ਾਰ ਦੀ ਦੇ ਦਾਂਗੇ ਆਪਾਂ ਹਨਾ।
ਹਾਂਜੀ।
ਤੇ ਦੁੱਧ ਦਸ ਕਿਲੋ ਬੰਦਾ ਕੋਈ ਬੰਦਾ ਚੋ ਕੇ ਲੈ ਜਾਵੇ ਬਈ ਹਨਾ।
ਹਾਂਜੀ, ਚੋਲੇ ਬਾਈ ਯਾਰ।
ਤੇ ਦੀਪੇ ਕਿੰਨੇ ਦੀ ਦੇਣੀ ਹੈ ਇਹ ਆਪਾਂ ਅੱਜ?
ਇਹ ਆਪਾਂ ਪਚਵੰਜਾ ਹਜ਼ਾਰ ਦੇ ਦਾਂਗੇ ਬਾਈ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਹਾਂਜੀ।
ਮੈਂ ਕਹਿੰਦਾ ਗੱਭਣ ਤਿਆਰ ਆ, ਕੋਈ ਵੀ ਬੰਦਾ ਇੰਨੀ ਪਾਲੀ ਪਲਾਈ ਇੰਨੇ ਮੁੱਲ ਦੀ ਕੋਈ ਦੇ। ਇਹ ਅੱਜ ਆਪਾਂ ਕਿੰਨੇ ਦੀ ਦੇਣੀ ਹੈ ਬਾਈ?
ਇਹ ਆਪਾਂ ਬਾਈ ਹਜ਼ਾਰ ਦੇਵਾਂਗੇ ਬਾਈ।
ਬਾਈ ਹਜ਼ਾਰ ਦੀ।
ਜੀ।
ਬਸ ਠੀਕ ਹੈ ਨਾ। ਉਦੋਂ ਬਾਅਦ ਚਵਾਈ ਬਣ ਗਈ, ਉਦੋਂ ਬਾਅਦ ਨਹੀਂ ਇਹਨੇ ਪੈਰ ਪੱਟਿਆ ਹਨਾ, ਜਦੋਂ ਪਸਮ ਜਾਂਦਾ ਪਸ਼ੂ ਤੇ ਕਈ ਵਾਰੀ ਇੱਕ ਅੱਧਾ ਡੰਗ ਪਸ਼ੂ ਕਰ ਵੀ ਜਾਂਦਾ ਹਨਾ।
ਹਾਂ ਹਾਂ ਬਿਲਕੁਲ। ਚੱਲ ਆ ਸ਼ਾਇਦ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਸ਼ਹਿਰ ਹੈਗਾ ਇਹ ਤਲਵੰਡੀ ਭਾਈ, ਛੀਨਾ ਡੈਰੀ ਫਾਰਮ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਤਿੰਨ ਨਗ ਕਵਰ ਕਰਕੇ ਦਿਖਾਵਾਂਗੇ, ਤਿੰਨਾਂ ਦੇ ਰੇਟ ਬਿਲਕੁਲ ਨਿੱਕੇ ਨਿੱਕੇ ਜਿਹੇ ਹੋਣੇ ਆ। ਤੇ ਜਿਹੜੇ ਸੱਜਣ ਨੇ ਫੋਨ ਲਾ ਲਿਆ ਉਹਨੂੰ ਜਾਨਵਰ ਮੈਂ ਕਹਿੰਦਾ ਵੀ ਉਹਨੇ ਪਹਿਲੇ ਪਹਿਲੇ ਫੋਨ ਤੇ ਹੀ ਜਾਨਵਰ ਖਰੀਦ ਲੈਣਾ, ਕਿਉਂਕਿ ਰੇਟ ਬਾਈ ਦੇ ਬਿਲਕੁਲ ਜਾਇਜ਼ ਆ। ਦੀਪੇ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਸਵਾਗਤ ਕਰਦੇ।
ਤੇ ਦੀਪੇ, ਸਭ ਤੋਂ ਪਹਿਲਾਂ ਆਪਾਂ ਕਰਮ ਵਾਲੀ ਇੱਕ ਨੰਬਰ ਤੇ ਜਿਹੜੀ ਖੜੀ ਆ ਨਾ, ਇਹਦੀ ਡਿਟੇਲ ਦੱਸ ਦਈਏ ਬਾਈ।
ਹਾਂਜੀ।
ਕਿੰਨਵਾਂ ਸੂਆ ਸੂਈ ਆ, ਕਿੰਨੇ ਕ ਟਾਈਮ ਦਾ ਸੂਆ ਏ, ਕਿੰਨਾ ਕੁ ਦੁੱਧ ਦੁੱਧ ਆ, ਕੀ ਮੁੱਲ ਹੈ ਇਹਦਾ ਬਾਈ?
ਇਹ ਬਾਈ ਦੂਜਾ ਸੂਆ ਸੂਈ ਹੋਈ ਆ ਤੇ ਤਿੰਨਾਂ ਕੁ ਮਹੀਨਿਆਂ ਸੂਈ ਆ ਬਾਈ, ਤੇ ਦਸ ਕਿਲੋ ਦੁੱਧ ਹਾਜ਼ਰ ਆ ਬਾਈ।
ਜੀ ਬਾਈ। ਜੀ ਬਾਈ। ਦਸ ਕਿਲੋ ਬੱਚਾ ਇਹਦੇ ਮਗਰ ਬਈ ਆ ਬੱਚਾ ਇਹਦਾ ਹਨਾ।
ਹਾਂਜੀ। ਅੱਛਾ ਬਾਈ।
ਤੇ ਦੀਪੇ ਕਰੀ ਤੋਰ ਕੇ ਬਾਈ ਇਹਨੂੰ ਆਪਾਂ ਹਨਾ।
ਲਓ,
ਤੇ ਉਹ ਬਈ ਪਸਮਾ ਪਸਮੂ ਚਵਾਈ ਚਬੂਈ ਦੀ ਕਿਵੇਂ ਬਾਈ?
ਓਕੇ ਆ ਬਾਈ।
ਤੇ ਆਹ ਤੁਸੀਂ ਦੇਖੋ ਹਨਾ, ਥਣ ਭਾਂਡੇ ਦੀ ਤੁਸੀਂ ਦੇਖ ਲਓ। ਤੇ ਬਾਕੀ ਦੀਪੇ ਦੁੱਧ ਵੀ ਬਾਈ ਮੱਝਾਂ ਵਰਗਾ ਹੀ ਹੋਊਗਾ ਹਨਾ।
ਮੱਝਾਂ ਵਰਗਾ ਹੀ ਆ ਬਾਈ,
ਹਾਂ, ਬਾਕੀ ਮੁੱਲ ਇਹਦਾ ਕੁਛ ਵੀ ਨਹੀਂ ਜੇ ਆਪਾਂ ਕਹਿ ਦਈਏ ਹਨਾ, ਨਿੱਕਾ ਜਿਹਾ ਮੁੱਲ ਹੋਣਾ ਏ, ਇਹ
ਨਿੱਕਾ ਜਿਹਾ ਮੁੱਲ ਆ ਬਾਈ ਯਾਰ। ਇਹ ਦੋਵਾਂ ਤਿੰਨਾਂ ਮਹੀਨੇ ਪੈਸੇ ਪੂਰੇ ਕਰਦੀ ਆ।
ਪੈਸੇ ਪੂਰੇ ਕਰ ਦੂਗੀ ਹਨਾ। ਤੇ ਨਾਲੇ ਕੋਈ ਬਾਹਲੀ ਉਹ ਬੁੱਢੀ ਠੇਰੀ ਨੀ ਗੀ ਹਨਾ, ਚਾਰ ਸੂਏ ਪਿਆਊਗੀ ਕਿ ਨਹੀਂ ਬਾਈ?
ਨਾ ਨਾ ਭੱਜਦੀ ਵੇ ਤੇਰੇ ਸਾਹਮਣੇ, ਬੱਚੇ ਦਾ ਕਿਵੇਂ ਕਰਦੀ ਆ।
ਹੂੰ, ਬੰਨ ਲਾ ਦੀਪੇ ਬਾਈ ਇਹਨੂੰ। ਦੀਪੇ ਕਿੰਨਾ ਦੁੱਧ ਸਹੀ ਥੱਲੇ ਬਾਈ?
ਦਸ ਕਿਲੋ ਆ ਬਾਈ।
ਦਸ ਕਿਲੋ ਦੁੱਧ ਤੇ ਆਪਾਂ ਕਿੰਨੇ ਦੀ ਦੇਣੀ ਆ?
ਇਹ ਆਪਾਂ ਦਵਾਂ ਤੀਹ ਹਜ਼ਾਰ ਦੀ ਬਾਈ।
ਤੀਹ ਹਜ਼ਾਰ ਦੀ ਦੇ ਦਾਂਗੇ ਆਪਾਂ ਹਨਾ।
ਹਾਂਜੀ
ਤੇ ਦੁੱਧ ਦਸ ਕਿਲੋ ਬੰਦਾ ਕੋਈ ਬੰਦਾ ਚੋ ਕੇ ਲੈ ਜਾਵੇ ਬਾਈ ਹਨਾ।
ਹਾਂਜੀ, ਚੋਲੇ ਬਾਈ ਯਾਰ।
ਤੇ ਦੀਪੇ ਬਾਈ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਬਾਰੇ ਬਾਈ, ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਹੈ ਇਹਦੀ?
ਹਾਂਜੀ। ਇਹ ਵੀ ਦੂਜਾ ਸੂਆ ਸੂੰਦੀ ਆ ਬਾਈ, ਦਸ ਤਰੀਕ ਨੂੰ ਬਾਈ ਦਿਨ ਪੂਰੇ ਦੇ।
ਜੀ ਬਾਈ। ਠੀਕ ਆ ਬਾਈ।
ਹਾਂਜੀ।
ਤੇ ਦੀਪੇ ਉਹ ਆਰਡਰ ਫਿਕਸ ਜਿਹਾ ਰੱਖੂਗੀ ਹਨਾ ਬਾਈ?
ਨਹੀਂ ਆਰਡਰ ਬਣਾਓਗੇ ਤਾਂ ਬਾਈ ਕੱਚੀ ਹੈ ਤਾਂ, ਬਾਕੀ ਥਣ ਥੁਣ ਵੇਖ ਬਾਈ ਇਹਦਾ, ਸੀਲ ਠੰਡੀ ਬਾਈ ਪੂਰੀ ਹੈ।
ਹਾਂ ਬਿਲਕੁਲ ਹਨਾ ਬਾਈ। ਇਹ ਹਾਂ ਬਿਲਕੁਲ ਹਨਾ ਬਾਈ।
ਐਂ ਦੀ ਆ ਕਿ ਬਾਈ ਥਣ ਵਿਖਾ ਦਾਂ ਤੇ।
ਇਹ
ਲਓ ਜੀ,
ਹੂੰ ਬਿਲਕੁਲ ਹਨਾ ਬਾਈ, ਜਿਵੇਂ ਜਿਵੇਂ ਦਿਨ ਕੱਢੀ ਜਾਊਗੀ ਉਵੇਂ ਉਵੇਂ ਬਣੀ ਜਾਊਗੀ ਬਾਈ ਹੋਰ ਹਨਾ।
ਬਣੀ ਜਾਊਗੀ ਬਾਈ। ਹਾਂਜੀ।
ਦਸ ਤਰੀਕ ਦੇ ਹਿਸਾਬ ਨਾਲ ਹਲੇ ਪਏ ਆ ਦਿਨ ਬਾਈ ਇਹਦੇ ਹਨਾ, ਤੇ ਉੱਤੇ ਅੱਤੇ ਵੀ ਲੈ ਜਾਂਦੀ ਕਈ ਵਾਰੀ ਗਾਵਾਂ ਕਿ ਨਹੀਂ?
ਹਾਂਜੀ ਬਾਈ, ਲੈ ਜਾਣੇ ਬਾਈ, ਉੱਤੇ ਵੀ ਲੈ ਜੂਗੇ ਬਾਈ।
ਹੂੰ, ਕਿਉਂਕਿ ਸੌਖੀ ਆ ਹਲੇ, ਕੋਈ ਪੁੜੇ ਪੜੇ ਤੋੜੇ ਨਹੀਂ ਕਿ ਨਹੀਂ?
ਬਿਲਕੁਲ ਬਾਈ। ਇਹਨਾਂ ਬਾਈ ਯਾਰ ਪਲੀ ਪੁਲੀ ਬਹੁਤ ਆ, ਬਾਕੀ ਉਹਨਾਂ ਬਾਈ ਗਰਮੀ ਦਾ ਤੋਹਫਾ, ਜਿਹੜਾ ਵੀ ਲੈ ਗਿਆ ਉਹਨੂੰ ਮੌਜਾਂ, ਕਿਸੇ ਗੱਲ ਦਾ ਕੋਈ ਘਾਟਾ ਨਹੀਂ।
ਬਾਕੀ ਉਹ ਰਾਜੀ ਪਲੀ ਬਹੁਤ ਆ ਬਾਈ ਜਿਹੜੀ ਹਨਾ, ਗਰਮੀਆਂ ਦਾ ਤੋਹਫਾ। ਹਾਂ ਬਿਲਕੁਲ ਹਨਾ ਬਾਈ। ਬਾਕੀ ਹਾਂ, ਬਾਕੀ ਅੰਗ ਨਵਾਂ ਜਿਹਾ ਹਨਾ, ਕੋਈ ਬੁੱਢੀ ਠੇਰੀ ਨਹੀਂ ਜਿਵੇਂ ਆਪਾਂ।
ਬਿਲਕੁਲ ਬਾਈ। ਲੈ ਉਹ ਵੀ ਜਿਵੇਂ ਐਂ ਰੱਖ ਦਿਖਾ ਦਿੰਦੇ ਰੱਸਾ, ਇਹਨੂੰ ਕੋਈ ਚੱਕਰ ਨਹੀਂ ਪੈਂਦਾ,
ਹਾਂ ਲੈ ਹੂੰ ਚੱਕਰ ਹੀ ਨਹੀਂ ਆ ਬਿਲਕੁਲ ਹਨਾ ਬਾਈ।
ਜਿੱਦਾਂ ਮਰਜ਼ੀ ਬਣਾ ਖਿੱਚੀ ਹੈ, ਜਿੱਦਾਂ ਮਰਜ਼ੀ ਖਿੱਚੀ ਜੇ।
ਖੜ ਜਾਂਦੀ ਆ ਉਵੇਂ ਲੈ ਖੜ ਗਈ ਹਨਾ ਬਾਈ। ਲੈ ਫੇਰ ਬਾਈ ਇੱਥੇ ਉਵੇਂ ਹੀ ਬਹਿ ਗਿਆ, ਗਲੀ ਦੇ ਵਿੱਚ ਬਹਿ ਗਿਆ ਹਨਾ, ਕੋਈ ਚੱਕਰ ਹੀ ਹੈ ਨਹੀਂਗਾ ਹਨਾ।
ਹੂੰ ਨਾਲੇ ਬਾਹਰ ਨਹੀਂ, ਆਪਾਂ ਅੰਦਰ ਬਾਹਰ ਆ, ਨਾਲੇ
ਹੂੰ ਬਿਲਕੁਲ ਹਨਾ ਬਾਈ। ਅਸੀਲ ਲੱਗਦਾ ਪਸ਼ੂ ਦਾ ਇਹਨਾਂ ਦੀ ਕਿਲੋ ਦੋ ਕਿਲੋ ਦੁੱਧ ਘੱਟ ਦੇ ਦੇ ਬਾਈ ਹਨਾ।
ਘੱਟ ਦੇ ਦੇ। ਹਾਂ
ਜਿਵੇਂ ਕਈ ਵਾਰੀ ਆਮ ਸਾਰੇ ਘਰਾਂ 'ਚ ਬੁੜੀਆਂ ਹੀ ਚੋਂਦੀਆਂ ਕਿ ਨਹੀਂ, ਉਹਨਾਂ ਨੂੰ ਆਇਆ ਹੋ ਜਾਂਦਾ ਵੀ ਯਾਰ ਜਾਨਵਰ ਖਰਾਬ ਨਾ ਕਰੇ ਕਿ ਨਹੀਂ।
ਬਿਲਕੁਲ ਬਾਈ, ਬਿਲਕੁਲ ਜੀ।
ਤੇ ਦੀਪੇ ਕਿੰਨੇ ਦੀ ਦੇਣੀ ਇਹ ਆਪਾਂ ਅੱਜ?
ਇਹ ਆਪਾਂ ਪਚਵੰਜਾ ਹਜ਼ਾਰ ਦੇ ਦਾਂਗੇ ਬਾਈ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਹਾਂਜੀ,
ਮੈਂ ਕਹਿੰਦਾ ਗੱਬਣ ਤਿਆਰ ਆ, ਕੋਈ ਵੀ ਬੰਦਾ ਇੰਨੀ ਪਲੀ ਪਲਾਈ ਇੰਨੇ ਮੁੱਲ ਦੀ ਕੋਈ ਦੇ। ਕਿੰਨੇ ਦੀ ਦੇਣੀ ਇਹ ਆਪਾਂ ਅੱਜ?
ਇਹ ਆਪਾਂ ਪਚਵੰਜਾ ਹਜ਼ਾਰ ਦੇ ਦਾਂਗੇ ਬਾਈ।
ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ।
ਹਾਂਜੀ
ਮੈਂ ਕਹਿੰਦਾ ਗੱਬਣ ਤਿਆਰ ਆ, ਕੋਈ ਵੀ ਬੰਦਾ ਇੰਨੀ ਪਲੀ ਪਲਾਈ ਇੰਨੇ ਮੁੱਲ ਦੀ ਕੋਈ ਦੇ ਕੇ ਦਿਖਾਵੇ ਕਿ ਨਹੀਂ।
ਹਾਂ
ਪੰਤਾਲੀ ਪੰਜਾਹ ਹਜ਼ਾਰ ਦੀਆਂ ਤਾਂ ਬਾਈ ਤੋਕੜਾਂ ਹੀ ਵਿਕੀ ਜਾਂਦੀਆਂ ਕਿ ਨਹੀਂ?
ਵੇਖਦੇ ਆ ਬਾਈ, ਏਟਰ ਕੀ ਗਾਂ, ਏਟਰ ਕੀ।
ਬਿਲਕੁਲ ਹਨਾ ਬਾਈ। ਤੇ ਇਹਦੀ ਪਿਓ ਤੋਂ ਬਾਅਦ ਬਾਈ ਬੱਚੇ ਬਾਰੇ ਦੱਸ ਦਈਏ, ਇਹਦੀ ਕੀ ਡਿਟੇਲ ਆ ਬਾਈ?
ਇਹ ਜਰਸੀ ਆ ਬਾਈ, ਪਿਓਰ ਜਰਸੀ ਪੰਜਾਬ ਵਾਲੀ ਬਾਈ, ਦੂਜੀ ਨਹੀਂ ਹੈਗੀ।
ਜੀ ਬਾਈ, ਜੀ ਬਾਈ। ਹਾਂ
ਤੇ ਇਹ ਹੈਗੀ ਕੋਈ ਸਾਲ ਕੁ ਦੀ ਆ ਬਾਈ।
ਠੀਕ ਹੈ ਨਾ ਬਾਈ। ਇਹ ਕੰਨ ਕੁੰਨ ਬੜਾ ਨਿੱਕਾ ਬਾਈ ਹਨਾ।
ਹਾਂਜੀ, ਸਾਰੀ ਚੰਗੀ ਆ ਬਾਈ ਕੁਆਲਿਟੀ, ਸਾਰੀ ਕੁਆਲਿਟੀ ਚਾਰੇ ਥਾਣਾ ਬਾਈ।
ਥਣ ਬਾਈ ਚਾਰੇ ਹੀ ਹੈ ਨਾ, ਇਹ ਚਾਰੇ ਹੀ ਥਾਣਾ ਹਨਾ। ਇਹ ਇੱਥੋਂ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਆਹ ਦੇਖੋ ਹਨਾ। ਤੇ ਬਾਕੀ ਮੈਂ ਕਹਿੰਦਾ ਵੀ ਸੋਹਣੀ ਬਹੁਤ ਆ ਬਾਈ ਹਨਾ।
ਬਾਈ ਇਹਨਾਂ ਤਾਂ ਹਜੇ ਤਾਂ ਰੰਗ ਕੱਢਣੇ ਨੇ ਬਾਈ, ਇਹ ਤਾਂ ਕੁਛ ਨਹੀਂ ਰੰਗ ਕੱਢਿਆ ਨੇ।
ਮਾਂ ਹਾਂ ਤੇ ਬਾਈ ਮਾਂ ਕਿਵੇਂ ਚੰਗੇ ਸੀ ਦੁੱਧ ਵਾਲੀ ਬਾਈ?
ਬੂਥੀ ਬਾਥੀ ਬਹੁਤ ਚੰਗੇ ਬਾਈ। ਤਾਂ ਤਲਵੰਡੀ ਖੜੀ ਆਪਣੇ ਬਾਈ, ਦਿਖਾ ਦਾਂਗੇ ਕਿਸੇ ਨੇ ਵੇਖਣੀ ਆ, ਲੇਵਾ ਲੂਆ ਦਿਖਾਣਾ ਤਾਂ ਆਪਾਂ ਦਿਖਾ ਦਾਂਗੇ ਉਹਦਾ।
ਓਕੇ ਠੀਕ ਆ ਨਾ ਬਾਈ।
ਆਪਾਂ ਉਹਦੀ ਫੋਟੋ ਬਣਾ ਕੇ ਲਿਆਂਦੀ ਆ, ਲਿਆਂਦੀ ਉਹਦੀ ਲਿਆਂਦੀ, ਜੇ ਕਿਸੇ ਨੇ ਫੋਟੋ ਵੇਖਣੀ ਵੇਖ।
ਵੀਡੀਓ ਬਣਾ ਕੇ ਲਾਂਦੀ ਉਹ ਬਾਈ ਨੇ ਹਨਾ। ਤੇ ਵੀ ਉਹਦੇ ਨਾਲ ਚਲੋ ਬਾਕੀ ਇਹ ਤਾਂ ਜਿਹੜੇ ਬੰਦੇ ਰੱਖਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੈ ਬਾਈ ਹਨਾ, ਪਰ ਕਈ ਵਾਰੀ ਕਿਸੇ ਅਣਜਾਣ ਬੰਦੇ ਲੈਣੀ ਤਾਂ ਉਹਨੂੰ ਦਿਖਾਈ ਵੀ ਜਾਂਦੀ ਹੈ ਵੀ ਇਹ ਜੀ ਇਹਦੀ ਮਾਂ ਹੈ ਕਿ ਨਹੀਂ।
ਹਾਂਜੀ ਬਿਲਕੁਲ ਬਾਈ।
ਤੇ ਦੀਪੇ ਇਹ ਅੱਜ ਆਪਾਂ ਕਿੰਨੇ ਦੀ ਦੇਣੀ ਹੈ ਬਾਈ?
ਇਹ ਆਪਾਂ ਬਾਈ ਹਜ਼ਾਰ ਦੇਵਾਂਗੇ ਬਾਈ ਜੀ।
ਬਾਈ ਹਜ਼ਾਰ ਦੀ। ਬਸ ਠੀਕ ਹੈ ਨਾ ਬਾਈ। ਤੇ ਆਪਾਂ ਮਰਾਈਏ ਧਾਰਾਂ ਉਹਦੀਆਂ ਬਾਈ ਹਨਾ।
ਹਾਂਜੀ,
ਤੇ ਲਓ ਵੀ ਆਪਾਂ ਇਹਦੀਆਂ ਚਵਾਈ ਕਰਕੇ ਦਿਖਾਵਾਂਗੇ ਹਨਾ।
ਹੁਣ ਪਹਿਲਾਂ ਗੁੱਗੇ ਚੜਾਉਣ ਲੱਗਿਆ,
ਉਹ ਚੜਾਤੀ ਬਈ ਉਹ। ਤੇ ਥਣ ਥਣ ਦੇਖੋ ਯਾਰ ਦੀ ਐ ਹਨਾ, ਚਵਾਈ ਵਾਲਾ ਜਿਵੇਂ।
ਲਾ ਮਿੰਟੋ ਮਿੰਟ ਹੀ ਲੈਂਦੀ ਬਾਈ ਇਹ।
ਹੂੰ ਉਹ ਬੱਚਾ ਉਹ ਕੋਲੇ ਵਾਲੇ ਤਾਂ ਉਹ ਕਰਦੀ ਨਹੀਂ ਬੱਚੇ ਦਾ ਬਈ ਹਨਾ।
ਹਾਂ ਹਾਂ ਨਾ ਬੱਚਾ ਕੋਲੇ ਬੰਨਣਾ ਪੈਣਾ ਬਾਈ।
ਹਾਂ ਵੀ ਉਹ ਕਈ ਵਾਰੀ ਹਨਾ ਇਹ ਕਰਦੀਆਂ ਹੀ ਆ ਥੋੜਾ ਜਿਹਾ ਇਹ ਹਨਾ।
ਹੂੰ
ਉਹ ਬਾ ਪਹਾੜਾ ਜਿਹਾ ਪਾ ਹੂੰ ਪਹਾੜਾ ਜਿਹਾ ਪਾ ਕੇ ਬਹਿ ਜਾਓ।
ਬਸ ਬਾਈ ਲੱਗ ਜਾ ਚੋਣ, ਧਾਰਾ ਵਿਖਾ ਦੇ ਬਾਈ ਨੇ ਪਹਿਲਾਂ।
ਸਾਹਮਣੋ ਸਾਹਮਣੇ ਚੋਈ ਬਈ, ਧਾਰ ਦਿਖਦੀ ਨੇ ਇਹ। ਹਾਂ ਹਾਂ, ਇਹ ਆ ਦੇਖੋ ਨਾ।
ਐ ਚੋ।
ਹੂੰ, ਧਾਰ ਪੂਰੀ ਐਨ ਵੱਜਵੀਂ ਆ ਹਨਾ।
ਬਿਲਕੁਲ ਬਾਈ।
ਹੂੰ
ਚਵਾਈ ਚੂਈ ਤਾਂ ਐਨ ਨਜ਼ਾਰਾ ਹੀ ਇਹਦੀ ਬਾਈ।
ਹੂੰ
ਹੁਣੇ ਆਈ ਆਪਣੇ ਕੋਲ ਬਾਈ, ਰਾਤ ਅਸੀਂ ਚੋਇਆ ਸੀ ਅਗਲੇ ਘਰੇ ਤੇ ਹੁਣ ਆਪਾਂ ਚੋਤੀ ਹੈ ਤੇਰੇ ਸਾਹਮਣੇ।
ਹੂੰ
ਇੰਨਾ ਵੀ ਆ ਕੇ ਜੀ ਲਾ ਲਿਆ, ਕਈ ਪਸ਼ੂ ਡੰਗ ਜਿਹੜੇ ਜੀ ਲਾਉਣ ਤੇ ਕਰੀ ਜਾਂਦਾ।
ਜੀ ਨਹੀਂ ਲਾਉਂਦੇ ਕਈ ਤਾਂ ਹਨਾ।
ਹਾਂ।
ਮੱਝ ਮੈਂ ਕਹਿੰਦਾ ਵੀ ਗਾਂ ਕਾਦੀ ਬਈ, ਮੱਝ ਹੀ ਹੈ ਇਹਦਾ ਨਰੀ ਹਨਾ।
ਹੂੰ
ਤੇ ਕੋਈ ਬੰਦਾ ਥੋੜੀ ਜਿਹੀ ਗੌਰ ਕਰਨ ਵਾਲਾ ਲੈ ਜਾਵੇ ਕਿ ਨਹੀਂ।
ਬਿਲਕੁਲ।
ਬਾਕੀ ਉਹ ਥਣ ਭਾਂਡਾ ਸੋਹਣਾ ਦੀਪੇ, ਦੁੱਧ ਤਾਜੀ ਨੇ ਵੀ ਸੋਹਣਾ ਕੱਢਿਆ ਹੋਊ ਇਹਨੇ ਕਿ ਨਹੀਂ।
ਬਿਲਕੁਲ ਬਾਈ, ਲੇਵਾ ਚੰਗਾ ਬਾਈ, ਚੋਣ ਚੰਗਾ ਬਾਈ।
ਹੂੰ ਹੂੰ
ਚੋਣ ਤਾਂ ਬਾਈ ਨਜ਼ਾਰਾ ਹੀ ਹੈ ਤੇਰੇ ਸਾਹਮਣੇ ਵਾਲਾ, ਬਾਲਟੀ ਕਿਵੇਂ ਤਾਂ ਆਈ ਜਾਂਦੀ ਹੈ। ਹਜੇ ਉਹ ਕੰਬਦੀ ਜਿਹੀ ਪਈ ਆ, ਡਰਦੀ ਆ ਥੋੜੇ ਸਾਡੇ ਤੋਂ, ਹੁਣੇ ਆਈ ਕਰਕੇ ਨਾ ਹੋਵੇ।
ਹੂੰ ਬਾਕੀ ਇਹ ਨਹੀਂ ਪਤਾ ਬਾਈ ਜਿੰਦੇ ਨਹੀਂ ਲੈ ਲੈਣੀ ਹੈ ਕਿ ਨਹੀਂ। ਚਵਾਈ ਦੇਖਣ ਲੱਗੇ ਐਂ ਕਰਦੇ ਆ ਇੱਕ ਦੂਜੇ ਤੋਂ ਕਿ ਨਹੀਂ। ਹੱਥ ਨੂੰ ਕਹਿਣਗੇ ਨਹੀਂ ਯਾਰ ਦੂਜੇ ਪਾਸੇ ਪਾਉਣੀ ਸੀ ਵੀਡੀਓ ਤਾਂ ਉਹਨੇ ਦੂਜੇ ਨੇ ਲੈ ਲਈ।
ਦੂਜੇ
ਚਲੋ ਇਹ ਪਿਆਰ ਆ ਇਹਨਾਂ ਦਾ ਇੱਕ ਦੂਜੇ ਨਾਲ ਕਿ ਨਹੀਂ ਬਾਈ।
ਉਹ ਚੱਲ ਕੋਈ
ਹੋਰ ਇੱਥੇ ਕੁਛ ਨੀ ਗਾ, ਹਾਸਾ ਖੇਡਾ ਕਿ ਨਹੀਂ।
ਚੰਗੀ ਲੱਗਣੀ ਚਾਹੀਦੀ ਹਰੇਕ ਨੂੰ ਚੀਜ਼ ਤੇ ਲੈ ਲਵੇ।
ਹੂੰ ਉਹ ਹੁਣ ਝੋਟੀ ਬਈ ਉਹ ਦੀਪੇ ਜਿਹਦੀ ਮੈਂ ਵੀਡੀਓ ਬਣਾਉਣ ਗਿਆ ਸੀ, ਉਹ ਇਹ ਬਾਈ ਜਿੰਦੇ ਨੇ ਲੈ ਲਈ ਹਨਾ।
ਹਾਂ ਹਾਂ,
ਵੀਡੀਓ ਬਣਾਉਣ ਮੈਂ ਤੇਰੇ ਘਰੇ ਆਇਆ ਸੀ, ਪਰ ਦੇਣਾ ਉਹਨੇ ਇਹਨੂੰ ਸੀ ਹਨਾ।
ਇਹਨੂੰ ਸੀ, ਇਹ ਲੈ ਗਿਆ।
ਤੇ ਉਹ ਦੇਖ ਲਓ ਗਾਂ ਕਿੰਨੀ ਖਰੀ ਨਿਕਲੀ ਹਨਾ, ਬੜੀ ਚੰਗੀ ਸੀਗੀ ਉਹ।
ਹਾਂ, ਇਵੇਂ ਆ ਬਾਈ,
ਤੇ ਇਹ ਦੇਣੇ ਲੈਣੇ ਦੇ ਸੰਬੰਧ ਆ ਸਾਰੇ ਕਿ ਨਹੀਂ।
ਬਿਲਕੁਲ ਬਾਈ,
ਬਾਕੀ ਮੈਂ ਇਹ ਗੱਲ ਕਰਨਾ ਨਾ, ਸੌਦਾ ਵੀ ਇੱਕ ਜੂਆ ਹੀ ਆ ਬਾਈ ਕਿ ਨਹੀਂ ਹਨਾ।
ਜੂਆ ਹੀ ਹੈ ਬਾਈ।
ਜਿੰਨਾ ਟਾਈਮ ਆਪਣੇ ਘਰੇ ਖੜੀ ਹੈ, ਇਹ ਨਹੀਂ ਪਤਾ ਵੀ ਉਹ ਆਪਾਂ ਨੂੰ ਦੋ ਹਜ਼ਾਰ ਅੰਦਰ ਬਾਹਰ ਜੇ ਤੇ ਦੋ ਹਜ਼ਾਰ ਤਾਂ ਕਰਦੇ ਹਨਾ, ਤੇ ਗਾਂਹ ਵਾਲੇ ਕਿੱਲੇ ਤੇ ਜਾ ਕੇ ਪਤਾ ਨਹੀਂ ਉਹਨੇ ਕੀ ਬਣ ਜਾਣਾ ਉਹਨੇ ਜਾ ਕੇ ਕਿ ਨਹੀਂ।
ਸਹੀ ਸਹੀ ਗੱਲ ਹੈ ਬਾਈ।
ਉਹ ਮੇਰੇ ਹਿਸਾਬ ਨਾਲ ਬਾਈ ਉਹਨਾਂ ਕੋਲ ਸੂਪ ਵੀ ਸੀ, ਉਹਨੇ ਕੱਟੀ ਦਿੱਤੀ ਸੀ, ਮੈਂ ਕਹਿੰਦਾ ਨਾਲ ਹੀ ਵਿਕ ਗਈ ਉਹ, ਕਿ ਨਹੀਂ?
ਹਾਂ।
ਤੇ ਦੀਪੇ ਬਾਈ, ਕਿੰਨਾ ਦੁੱਧ ਹੈ ਇਸ ਥੱਲੇ ਜਿਹੜਾ ਚੋਣ ਵਾਲਾ?
ਦਸ ਕਿਲੋ ਆ ਬਾਈ ਦੁੱਧ ਥੱਲੇ, ਦਸ ਕਿਲੋ।
ਕਿੰਨਾ ਬਾਈ? ਦਸ ਕਿਲੋ ਦੁੱਧ। ਤੇ ਇਹਦਾ ਮੁੱਲ ਆਪਾਂ ਕੀ ਕੀਤਾ ਏ?
ਇਹਦਾ ਤੀਹ ਹਜ਼ਾਰ ਰੁਪਏ ਬਾਈ।
ਤੀਹ ਹਜ਼ਾਰ ਰੁਪਈਆ ਹਨਾ।
ਹਾਂ ਬਾਈ।
ਤੇ ਦੁੱਧ ਬਾਈ ਲੈ ਕਹਿੰਦਾ ਮੱਝ ਵਰਗਾ ਦੁੱਧ ਹਨਾ। ਥੋੜਾ ਜਿਹਾ ਮੈਂ ਕਹਿਣਾ ਵੀ ਕਈ ਵਾਰੀ ਪਸ਼ੂ ਥੋੜਾ ਜਿਹਾ ਜਗਦਾ ਹੁੰਦਾ, ਪਰ ਮਾੜਾ ਮੋਟਾ ਕੀਤਾ ਇੰਨਾ ਕੋ ਬਾਈ ਨੇ ਨਿਆਣਾ ਵੀ ਢਿੱਲਾ ਪਾਇਆ, ਉਹ ਤਰੀਕੇ ਨਾਲ ਨਹੀਂ ਪਾਇਆ ਹਨਾ, ਥੋੜੀ ਟਾਈਟ ਕਰਕੇ ਪਾਇਆ ਜਾਵੇ ਤਾਂ ਜਾਨਵਰ ਘੱਟ ਕਰਦਾ।
ਹਾਂ ਹਾਂ
ਪਰ ਕੇਰਾਂ ਜਦੋਂ ਚਵਾਈ ਤੋਂ ਸ਼ੁਰੂ ਤੋਂ ਕਈ ਵਾਰੀ ਕਰਦਾ ਹੀ ਪਸ਼ੂ, ਉਦੋਂ ਬਾਅਦ ਜਦੋਂ ਚਵਾਈ ਬਣ ਗਈ ਉਦੋਂ ਬਾਅਦ ਨਹੀਂ ਇਹਨੇ ਪੈਰ ਪੱਟਿਆ ਹਨਾ, ਜਦੋਂ ਪਸਮ ਜਾਂਦਾ ਪਸ਼ੂ।
ਹਾਂ ਹਾਂ ਬਿਲਕੁਲ। ਚੱਲ
ਤੇ ਕਈ ਵਾਰੀ ਇੱਕ ਅੱਧਾ ਡੰਗ ਪਸ਼ੂ ਕਰ ਵੀ ਜਾਂਦਾ ਹਨਾ।
ਆ ਸ਼ਾਇਦ ਛਾਲ ਛੁਲ ਹੁਣ ਹੁਣ ਕਰਨੇ ਛ
ਤੇ ਲੈ ਚੱਲ ਵੀ ਹੁਣ ਵੀ ਕੀਤਾ ਇਹਨੇ ਹਨਾ। ਤੇ ਦੀਪੇ ਬਾਈ ਜਾਂਦੇ ਜਾਂਦੇ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ, ਤੇ ਦੁੱਧ ਤੁਸੀਂ ਦੇਖ ਲਓ ਹਨਾ, ਬਾਈ ਨੇ ਪਹਿਲਾਂ ਵੀ ਕਹਤਾ ਮੱਝਾਂ ਵਰਗਾ ਦੁੱਧ ਹੋਊਗਾ ਹਨਾ।
ਆ ਬਾਈ ਦੁੱਧ ਵਿਖਾ ਦੇ ਬਾਈ ਨੂੰ। ਹਾਂਜੀ।
ਦੀਪੇ ਬਾਈ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ,
ਫਾਰਮ ਆਪਣਾ ਵੀਰੇ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਫਾਰਮ ਵੱਜਦਾ ਵੀਰੇ ਇਹ। ਤੇ ਮੋਬਾਈਲ ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਪਚਵੰਜਾ ਪੰਦਰਾਂ ਸੱਤ ਇਕਿਆਲੀ। ਜੇ ਕਿਸੇ ਨੇ ਬਈ ਮੋਗੇ ਲਾਉਣਾ ਤਾਂ ਤਾਂ ਵੀ ਪੱਚੀ ਹੈ, ਜੇ ਕਿਸੇ ਨੇ ਫਰੀਦਕੋਟ ਤੋਂ ਤਾਂ ਵੀ ਪੱਚੀ ਆ, ਜੇ ਕਿਸੇ ਨੇ ਬਈ ਫਿਰੋਜ਼ਪੁਰਾਂ ਤੋਂ ਚੌਂਤੀ, ਜੇ ਕਿਸੇ ਨੇ ਜੀਰੇ ਵਾਲਾ ਤਾਂ ਤੇਰਾਂ ਕਿਲੋਮੀਟਰ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਇਹਦਾ ਮੁੱਲ ਬਾਈ ਨੇ ਬਿਲਕੁਲ ਜਾਇਜ਼ ਜਿਹਾ ਕਰਤਾ ਹਨਾ। ਤੇ ਕਿਉਂਕਿ ਜੇ ਕਿਸੇ ਨੇ ਦੁੱਧ ਪੀਣਾ ਹੈ, ਮੈਂ ਕਹਿੰਦਾ ਜੇ ਕੋਈ ਮੱਝ ਤੇ ਨਾਰਮਲ ਮੱਝ ਤੇ ਵੀ ਲਾਉਂਦਾ ਬਾਈ ਲੱਖ ਸਵਾ ਲੱਖ ਰੁਪਈਆ ਲਾਉਣਾ ਹੀ ਪੈਂਦਾ ਹਨਾ।
ਹੂੰ
ਜੇ ਤੋਕੜ ਤਾਕੜ ਵੀ ਲੈਂਦਾ ਉਹ ਵੀ ਮੇਰੇ ਹਿਸਾਬ ਨਾਲ ਅੱਸੀ ਸੱਤਰ ਅੱਸੀ ਦੀ ਹੈਗੀ ਆ, ਜਿਹੜੇ ਹਿਸਾਬ ਨਾਲ ਮੌਸਮ ਚੱਲਦਾ ਪਿਆ ਕਿ ਨਹੀਂ।
ਬਿਲਕੁਲ,
ਤੋਕੜਾਂ ਜਨਾਂ ਨੇ ਆਰਾਮ ਨਾਲ ਮੈਂ ਕਹਿੰਦਾ ਵੀ ਸੱਜਰਾ ਜਨਾਂ ਦੁੱਧ ਦੇਈ ਜਾਣਾ ਏ। ਬਾਕੀ ਜਿਹੜੇ ਦੂਜੇ ਵੀ ਜਿਹੜੇ ਜਾਨਵਰ ਆ ਬਾਈ ਨੇ ਬਿਲਕੁਲ ਰੇਟ ਜਾਇਜ਼ ਕਰਤੇ ਆ।
ਦੁੱਧ ਬਿਲਕੁਲ ਚੰਗਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।